ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਤਾਂ ਬਾਈ ਜੀ, ਬਾਸਪਤੀ ਵਾਲੇ ਪਾਸੋਂ ਆਪਾਂ ਥੋੜਾ ਜਿਹਾ ਜਿਹੜਾ ਕੰਮ ਆਪਣਾ ਨਿਬੜਿਆ ਤੇ ਹੁਣ ਆਪਾਂ ਅੱਜ ਬਾਗ ਵਾਲੇ ਪਾਸੇ ਆਏ ਆ ਤੇ ਅੱਜ ਬਾਈ ਇਹਨੂੰ ਨਹਿਰੀ ਪਾਣੀ ਆਪਾਂ ਦੇ ਰਹੇ ਆ ਬਾਗ ਨੂੰ, ਕਿਉਂਕਿ ਬਾਗ ਨੂੰ ਨਹਿਰੀ ਪਾਣੀ ਬਹੁਤ ਜ਼ਰੂਰੀ ਆ। ਜਿੰਨਾ ਇਹਨੂੰ ਬਾਈ ਜੀ ਆਪਾਂ ਨਹਿਰੀ ਪਾਣੀ ਦੇਵਾਂਗੇ, ਉਨਾ ਹੀ ਵਧੀਆ ਰਹੂਗਾ। ਹੁਣ ਕੁਛ ਵੀਰ ਮੈਨੂੰ ਕਹਿਣਗੇ ਬਾਗ ਦੇ ਵਿੱਚ ਗੰਦ ਮਾਰੀ ਬੈਠਾ। ਇਹ ਬਾਈ ਜੀ ਘਾਹ ਵੀ ਇਹਦੇ ਵਿੱਚ ਹੋਣਾ ਜ਼ਰੂਰੀ ਆ, ਕਿਉਂਕਿ ਗਰਮੀ ਜ਼ਿਆਦੇ ਨਾਲ ਜਿਹੜਾ ਪੜਸੇ ਆ ਥੱਲੋਂ ਜ਼ਮੀਨ ਮਾਰਦੀ ਆ ਬੂਟਿਆਂ ਨੂੰ। ਜੇ ਘਾਹ ਹੋਊਗਾ ਤਾਂ ਬਾਈ ਬਹੁਤ ਘੱਟ ਪੜਸੇ ਵੱਜੂਗਾ। ਪਰ ਜਦੋਂ ਆਪਾਂ ਇਹਨੂੰ ਤੜਾਈ ਸ਼ੁਰੂ ਕਰਾਂਗੇ ਬਾ ਮਾਲਟੇ ਦੀ, ਆ ਤੁਹਾਨੂੰ ਦਿਖਾ ਦਈਏ ਵੀ ਜਿਵੇਂ ਤੋਂ ਇਹਦੀ ਤੜਾਈ ਸ਼ੁਰੂ ਕਰਾਂਗੇ ਬੂਟੇ ਨੂੰ, ਤਾਂ ਉਦੋਂ ਆਪਾਂ ਬਾਈ ਜੀ ਇਹਦਾ ਜਿਹੜਾ ਹੈਗਾ ਰੋਟਾਵੇਟਰ ਮਾਰਾਂਗੇ, ਥੱਲੋਂ ਜਿਹੜਾ ਘਾਹ ਸਾਫ਼ ਹੋ ਜਾਊਗਾ, ਲੇਬਰ ਨੂੰ ਸੌਖਾ ਹੋ ਜਾਊਗਾ। ਇਸ ਟਾਈਮ ਬਾਈ ਜਿਹੜਾ ਹੈਗਾ ਕੱਸੀ ਦਾ ਪਾਣੀ ਆ ਜਿਹੜਾ ਇਹਨੂੰ ਬਹੁਤ ਜ਼ਰੂਰੀ ਹੈ। ਜ਼ਰੂਰੀ ਦੋ ਤਿੰਨ ਮਹੀਨੇ ਜਿਹੜਾ ਹੈਗਾ ਪਾਣੀ ਇਹਨੂੰ ਜ਼ਰੂਰੀ ਹੁੰਦਾ। ਸਮਝ ਲਓ ਵੀ ਮਾਰਚ ਤੋਂ ਲੈ ਕੇ ਅਪ੍ਰੈ ਮਾਰਚ, ਅਪ੍ਰੈਲ, ਮਈ ਤੇ ਜੂਨ, ਇਹ ਲਗਾਤਾਰ ਬਾਈ ਇੱਕ ਇੱਕ ਮਹੀਨੇ ਵਿੱਚ, ਮਹੀਨੇ ਦੇ ਵਿੱਚ ਇੱਕ ਪਾਣੀ ਜਿਹੜਾ ਲੱਗ ਜੇ ਕੱਸੀ ਦਾ ਤਾਂ ਬਹੁਤ ਹੁੰਦਾ।
ਫਸਟ ਵੀਰਾਂ ਦੇ ਜਿਹੜੇ
ਜਿਹੜੇ ਆਪਾਂ ਨੂੰ ਫੋਨ ਕਾਲਸ ਆਉਂਦੀਆਂ ਵੀ ਘਰ ਵਾਸਤੇ ਬਾਈ ਜੀ ਆਪਾਂ ਬਾਗ ਲਾਉਣਾ ਜਾਂ ਥੋੜੇ ਥੋੜੇ ਬੂਟੇ ਲਾਉਣੇ ਆ, ਪੰਜ ਪੰਜ ਦਸ ਦਸ ਬੂਟੇ ਜਿਹੜੇ ਆਪਾਂ ਘਰ ਵਾਸਤੇ ਲਾਉਣੇ ਆ, ਤਾਂ ਉਹ ਬਾਈ ਜੀ ਆਪਦਾ ਜਿਹੜਾ ਹੈਗਾ ਇੱਕ ਤਾਂ ਨਹਿਰੀ ਪਾਣੀ ਜ਼ਰੂਰੀ ਆਪਾਂ ਨੂੰ ਜਿਹੜੇ ਆਪਾਂ ਫਲਦਾਰ ਬੂਟੇ ਲਾਉਣੇ ਆ, ਤੇ ਇੱਕ ਬਾਈ ਜੀ ਆਪਦੀ ਮਿੱਟੀ ਟੈਸਟ ਜ਼ਰੂਰ ਕਰਾਓ ਪਹਿਲਾਂ, ਆਪਦੇ ਜ਼ਿਲ੍ਹੇ ਦੇ ਐਚ ਡੀ ਓ ਨਾਲ ਮਿਲੋ। ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਦੇ ਰਹੇ ਆ, ਅੱਜ ਫੇਰ ਕਈ ਭਰਾ ਜਿਹੜੇ ਨਵੇਂ ਜੁੜੇ ਆ ਉਹਨਾਂ ਨੂੰ ਦੱਸ ਦਈਏ। ਤਾਂ ਜਿੱਥੇ ਵੀ ਆਪਾਂ ਬੂਟੇ ਲਾਉਣੇ ਆ ਬਾਈ, ਉੱਥੇ ਜ਼ਮੀਨ ਜਿਹੜੀ ਆ ਵਧੀਆ ਹੋਵੇ, ਨਹਿਰੀ ਪਾਣੀ ਵੀ ਹੋਵੇ ਤੇ ਇੱਕ ਰੋੜਾਂ ਦੀ ਤਹਿ ਨਾ ਹੋਵੇ। ਉਹ ਜ਼ਰੂਰ ਆਪਦੀ ਪੰਜ ਤੋਂ ਦਸ ਫੁੱਟ ਦੀ ਬੋਕੀ ਮਾਰ ਕੇ ਤੁਸੀਂ ਰੋੜਾਂ ਦੀ ਤਹਿ ਚੈੱਕ ਕਰ ਸਕਦੇ ਹੋ। ਤਾਂ ਜਿੱਥੇ ਰੋੜਾਂ ਦੀ ਤਹਿ ਆ ਬਾਈ, ਉੱਥੇ ਬਾਗ ਜਮਾਂ ਨਹੀਂ ਕਾਮਯਾਬ, ਭਲਾ ਤੁਸੀਂ ਕੋਈ ਬਾਗ ਵੀ ਲਾ ਲਓ, ਮਾਲਟਾ, ਕਿੰਨੂ, ਇਹ ਤਾਂ ਜਮਾਂ ਹੀ ਫੇਲ ਆ ਨਾ ਕੰਮ ਜਿੱਥੇ ਰੋੜਾਂ ਦੀ ਤਹਿ ਆ। ਜਿੱਥੇ ਪਾਣੀ ਉੱਚਾ, ਉੱਥੇ ਵੀ ਇਹਦਾ ਨੁਕਸਾਨ ਆ, ਕਿਉਂਕਿ ਬੂਟਾ ਪੀਲਾ ਹੁੰਦਾ ਰਹਿੰਦਾ। ਤੇ ਆਪਾਂ ਬਾਈ ਜੀ ਇਹ ਜਿਹੜੀ ਵੈਰਾਈਟੀ ਆ ਜਾਫਾ ਆਪਣੀ ਇਹ ਲੱਗੀ ਵੀ ਆ, ਜਾਫਾ ਵੈਰਾਈਟੀ ਦੋ ਹਜ਼ਾਰ ਤੇਰਾਂ ਦੀ ਲੱਗੀ ਵੀ ਆ। ਬਹੁਤ ਵਧੀਆ ਆਪਾਂ ਨੂੰ ਫਰੂਟ ਆ ਰਿਹਾ। ਜਿੰਨੀ ਵੀ ਮਾਰਕੀਟਿੰਗ ਮਾਰਕੀਟਿੰਗ ਸੇਲ ਆਪਾਂ ਕਰਦੇ ਆ, ਖੁਦ ਆਪ ਕਰਦੇ ਆ। ਅੱਜ ਤੋਂ ਬਾਈ ਜੀ ਤਿੰਨਾਂ ਮਹੀਨਿਆਂ ਨੂੰ ਜਿਹੜੀ ਇਹ ਵੈਰਾਈਟੀ ਆਪਣੀ ਸਮਝ ਲਓ ਵੀ ਤੋੜਨ ਵਾਲਾ ਹੋ ਜਾਣਾ ਹੈ ਫਰੂਟ। ਇਹ ਸਾਰਾ ਐਡਵਾਂਸ ਦੇ ਵਿੱਚ ਜਿਹੜਾ ਆਪਾਂ ਜੂਸ ਆ ਸਾਰੇ ਭਰਾਵਾਂ ਨੂੰ ਪਿਆਉਣਾ ਇਹਦਾ, ਤੇ ਮਾਰਕੀਟ ਜਿਹੜੀ ਆਪਾਂ ਖੁਦ ਆਪ ਕਰਦੇ ਆ। ਸਾਡਾ ਭਰਾ ਜਿਹੜਾ ਹਰਜੋਤ ਲੁਧਿਆਣੇ ਤੋਂ ਆ, ਬਹੁਤ ਵਧੀਆ ਬੰਦਾ, ਉਹ ਆੜਤ ਦਾ ਉਹਦਾ ਕੰਮ ਆ।
ਤਾਂ ਆਪਾਂ ਬਾਈ ਜੀ ਉਹਦੇ ਨਾਲ ਉਹਦਾ ਤਾਲਮੇਲ ਆ, ਆਪਣੇ ਨਾਲ ਕਿਤੇ ਵੀ ਉਹ ਮਤਲਬ ਕਿ ਕੋਈ ਹੇਰਾ ਫੇਰੀ ਵਾਲਾ ਕੰਮ ਨਹੀਂ ਅੱਜ ਤਾਈਂ ਹੋਇਆ। ਤਕਰੀਬਨ ਤਿੰਨ ਚਾਰ ਸਾਲ ਹੋ ਗਏ ਆਪਾਂ ਉਹਦੇ ਕੋਲੇ ਇਹ ਜਿਹੜਾ ਫਰੂਟ ਆ ਹਰ ਸਾਲ ਉਹਦੇ ਕੋਲੇ ਜਾਂਦਾ। ਤੇ ਹੁਣ ਵੀ ਐਤਕੀ ਅਗਲਾ ਸਾਲ ਆ ਵੀ ਆਪਾਂ ਹੁਣ ਉਹਦੇ ਕੋਲੇ ਹੀ ਫਰੂਟ ਵੇਚਣਾ। ਮੇਰੇ ਕੋਲੇ ਠੇਕੇਦਾਰ ਬਹੁਤ ਆਉਂਦੇ ਆ ਵੀ ਸਾਨੂੰ ਖੜਾ ਮਾਲ ਦੇ ਦੇ, ਅਸੀਂ ਆਪ ਲੈ ਜਾਂਗੇ ਤੋੜ ਕੇ। ਠੇਕੇਦਾਰਾਂ ਨੂੰ ਬਾਈ ਜੀ ਮਾਲ ਦੇਣ ਦੇ ਵਿੱਚ ਡੱਕੇ ਦਾ ਫਾਇਦਾ ਨਹੀਂਗਾ, ਤੁਹਾਨੂੰ ਇੱਕ ਰੁਪਈਆ ਨਹੀਂ ਦਿੰਦੇ, ਨਵਾਂ ਪੈਸਾ ਨਹੀਂ ਦਿੰਦੇਗੇ ਠੇਕੇਦਾਰ। ਪਹਿਲੀ ਗੱਲ ਤਾਂ ਜਿਹੜਾ ਮਾਲ ਅੱਜ ਟੁੱਟਣ ਵਾਲਾ ਉਹਨੂੰ ਘੱਟੋ ਘੱਟ ਵੀਹ ਤੋਂ ਪੱਚੀ ਦਿਨ ਬੂਟੇ ਨੂੰ ਮਾਲ ਰੋਕ ਲੈਂਦੇ ਆ ਵੀ ਸਾਨੂੰ ਰੇਟ ਮਿਲ ਜੂ ਜਾਂ ਹਾਂ ਹੋ ਜੂ ਜਾਂ ਹੋ ਜੂ, ਤਾਂ ਉਹਦਾ ਆਪਣੇ ਬੂਟੇ ਦਾ ਨੁਕਸਾਨ ਹੋ ਜਾਂਦਾ, ਕਿਉਂਕਿ ਵੀਹ ਦਿਨ ਪੱਚੀ ਦਿਨ ਜਿਹੜਾ ਹੋਰ ਉਹਦਾ ਬੂਟੇ ਦਾ ਜ਼ੋਰ ਲੱਗ ਜਾਂਦਾ, ਫਿਰ ਅਗਲੇ ਸਾਲ ਨੂੰ ਜਿਹੜਾ ਫਰੂਟ ਆ ਉਹ ਬਹੁਤ ਘੱਟ ਆਉਣ ਦੇ ਚਾਂਸ ਹੋ ਜਾਂਦੇ ਆ। ਤੇ ਜਿੰਨੇ ਵੀ ਬਾਗ ਆ ਆਪਣੇ ਭਰਾਵਾਂ ਦੇ ਲੱਗੇ ਵੇ ਆ, ਹੋ ਸਕਦਾ ਠੇਕਿਆਂ ਤੇ ਦਿੰਦੇ ਆ, ਉਹਨਾਂ ਦਾ ਕੋਈ ਸਿਸਟਮ ਉਹੋ ਜਿਹਾ ਜਾਂ ਕੋਈ ਟਾਈਮ ਟੇਬਲ ਉਹਨਾਂ ਦਾ ਸੈੱਟ ਕੀਤਾ ਵੀ ਇੰਨੇ ਚਿਰ 'ਚ ਬਾਗ ਆ ਜਿਹੜਾ ਆਪਾਂ ਨੂੰ ਵਿਹਲਾ ਚਾਹੀਦਾ। ਜਿਹੜੇ ਭਰਾਵਾਂ ਨੇ ਬਾਗ ਛੋਟੇ ਲੈਵਲ ਦੇ, ਜਿਵੇਂ ਆਪਣਾ ਹੁਣ ਦਸ ਕੁ ਕਿੱਲਿਆਂ ਦਾ ਪ੍ਰੋਜੈਕਟ ਬਾਗ ਦਾ ਹੈਗਾ, ਆਪਾਂ ਖੁਦ ਆਪ ਸੇਲ ਕਰਦੇ ਆ ਤੇ ਟਾਈਮ ਨਾਲ ਇਹਨੂੰ ਬਾਗ ਨੂੰ ਬਾਈ ਜੀ ਵਿਹਲਾ ਕਰ ਦਈਦਾ ਤੇ ਟਾਈਮ ਨਾਲ ਹੀ ਇਹਦੀ ਸਾਂਭ ਸੰਭਾਲ, ਕਟਿੰਗ ਵਗੈਰਾ, ਕਲੀ ਵਗੈਰਾ ਜੋ ਵੀ ਇਹਨੂੰ ਕਰਨਾ, ਫਰੂਟ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਸਾਰਾ ਇਹਦਾ ਕੰਮ ਫੇਰ ਨਿਬੇੜ ਦਈਦਾ। ਅੱਜ ਪਾਣੀ ਲੱਗੀ ਜਾਂਦਾ ਬਾਈ ਜੀ ਇਹਨੂੰ, ਤੇ ਜਿਵੇਂ ਇਹਦੀ ਤੜਾਈ ਸ਼ੁਰੂ ਹੋਊਗੀ ਉਦੋਂ ਹਫਤਾ ਦਸ ਦਿਨ ਪਹਿਲਾਂ ਫੇਰ ਇਹਨੂੰ ਪਾਣੀ ਆਪਾਂ ਦੇਵਾਂਗੇ, ਕਿਉਂਕਿ ਜਿੰਨਾ ਇਹਨੂੰ ਪਾਣੀ ਦੇਵਾਂਗੇ ਉਨਾ ਹੀ ਇਹਦੇ 'ਚ ਜੂਸ ਵੱਧ ਬਣਨਾ। ਪਾਣੀ ਇਹਨੂੰ ਹਲਕਾ ਦੇਣਾ ਬਾਈ, ਮੁੱਢ ਤੋਂ ਪਾਣੀ ਦੂਰ ਹੋਵੇ। ਆ ਸਾਡਾ ਜਿਹੜਾ ਥੜਾ ਬਣਿਆ ਹੋਇਆ ਤਿੰਨ ਫੁੱਟ ਦਾ, ਸਾਈਡ ਤੋਂ ਉਚਾਈ ਆ ਇਹਦੀ, ਵਿਚਾਲੇ ਪਾਣੀ ਰਹਿੰਦਾ, ਪਾਣੀ ਇਹਨੂੰ ਦੂਰ ਰਹਿੰਦਾ। ਤਾਂ ਇਸ ਤਰ੍ਹਾਂ ਬਾਈ ਜੀ ਇਹਦੀ ਹਰ ਸਾਲ ਅਸੀਂ ਸਾਂਭ ਸੰਭਾਲ ਕਰਦੇ ਹਾਂ, ਚੰਗਾ ਪ੍ਰੋਫਿਟ ਆ, ਦੂਜੀ ਫਸਲ ਨਾਲੋਂ ਦੁੱਗਣਾ ਹੀ ਪ੍ਰੋਫਿਟ ਹੋ ਜਾਂਦਾ। ਤੇ ਕੁਛ ਕੁ ਜਿਹੜੇ ਹੈਗਾ ਆਪਾਂ ਵਾਹਣ ਆ ਜਿਹੜਾ ਦਸ ਕੁ ਕਿੱਲੇ ਇਹ ਬਾਗ ਵਾਲੇ ਪਾਸੇ ਕੀਤਾ। ਬਾਕੀ ਆ ਜਾਮਣ ਲੱਗੀ ਆ ਬਾਈ, ਜਾਮਣ ਦੀ ਵੀ ਤਿਆਰੀ ਆ, ਇਹਦੀ ਵੀ ਵੀਡੀਓ ਆਪਾਂ ਤੁਹਾਨੂੰ ਪਾਵਾਂਗੇ ਵੀ ਜਿਹੜੀ ਆਪਣੀ ਜਾਮਣ ਗਾਂ ਠੇਕੇ ਤੇ ਲੱਗੀ ਵੀ ਆ। ਹਲਕੀ ਜੀ ਬਾਰਿਸ਼ ਹੋ ਗਈ ਆ, ਹੁਣ ਇਹਦੇ 'ਚ ਗੁੱਦਾ ਬਣਨਾ ਸ਼ੁਰੂ ਹੋ ਗਿਆ, ਰੰਗ ਫੜਨ ਲੱਗ ਪਈ ਆ। ਬਾ ਹੋਰ ਹਫਤੇ ਦਸਾਂ ਦਿਨਾਂ ਨੂੰ ਬਾਈ ਜੀ ਜਾਮਣ ਦੀ ਵੀ ਤਿਆਰੀ ਆਪਣੀ, ਇਹਦੀਆਂ ਵੀ ਤੁਹਾਨੂੰ ਬਾਈ ਜੀ ਵੀਡੀਓ ਪਾਵਾਂਗੇ, ਦਿਖਾਵਾਂਗੇ। ਬਣੇ ਰਹੋ ਪੇਜ ਨਾਲ। ਧੰਨਵਾਦ ਜੀ, ਸਤਿ ਸ਼੍ਰੀ।